ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਸ਼੍ਰੋਮਣੀ ਕਮੇਟੀ ਨੇ ਅੱਜ ਆਪਣੇ ਹੀ ਥਾਪੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਕਮੇਟੀ ਨੇ ਜਿਸ ਤਰ੍ਹਾਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਥਾਪੇ ਹੋਏ ਜਥੇਦਾਰ ਦੇ ਹੁਕਮ ਦੀਆਂ ਧੱਜੀਆਂ ਉਡਾਈਆਂ, ਉਸ ਸਾਰੀ ਕਹਾਣੀ ਦਾ ਖੁਲਾਸਾ ਸਾਡੇ ਦਰਸ਼ਕਾਂ ਨੂੰ ਵਿਸਥਾਰ ਨਾਲ ਕਰੋ।
ਬੀਬਾ, ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਗੁਰਬਚਨ ਸਿੰਘ ਹੋਰੀਂ, ਉਹਨਾਂ ਨੇ ਅੱਜ ਭਾਵ ਅਠਾਰਾਂ ਅਪ੍ਰੈਲ ਲਈ ਇੱਕ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦਿੱਤੇ ਸੀ ਕਿ ਸ਼੍ਰੋਮਣੀ ਕਮੇਟੀ ਅੱਜ ਸ਼੍ਰੋਮਣੀ ਕਮੇਟੀ ਮੈਂਬਰ, ਸ਼੍ਰੋਮਣੀ ਕਮੇਟੀ ਦੇ ਸਕੱਤਰ, ਸ਼੍ਰੋਮਣੀ ਕਮੇਟੀ ਦੇ ਜਿਹੜੇ ਗੁਰਦੁਆਰਾ ਸਾਹਿਬਾਨ ਨੇ ਉਹਨਾਂ ਦੇ ਮੈਨੇਜਰ ਅਤੇ ਹੋਰ ਜਿਹੜੇ ਧਰਮ ਪ੍ਰਚਾਰ ਕਮੇਟੀ ਨਾਲ ਸੰਬੰਧਿਤ ਨੇ, ਉਹਨਾਂ ਸਾਰਿਆਂ ਦੀ ਇੱਕ ਬੈਠਕ ਬੁਲਾਈ ਜਾਵੇ, ਤਾਂ ਕਿ ਉਸ ਬੈਠਕ ਦੇ ਵਿੱਚ ਜਿਹੜੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ ਉਹਨਾਂ ਬਾਰੇ ਵਿਚਾਰ ਹੋ ਸਕੇ, ਏਕੇ ਬਾਰੇ ਵਿਚਾਰ ਹੋ ਸਕੇ ਅਤੇ ਸਿੱਖੀ ਦੇ ਪ੍ਰਚਾਰ ਅਤੇ ਪਸਾਰ ਬਾਰੇ ਵਿਚਾਰ ਹੋ ਸਕੇ।
ਹਾਂਜੀ। ਜੀ। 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 ਹਾਂਜੀ।
ਇਹ ਉਹਨਾਂ ਨੇ ਏਜੰਡਾ ਦਿੱਤਾ ਸੀ।
ਜੀ।
ਸੋ ਅੱਜ ਜਿਹੜਾ ਇਹ ਏਜੰਡਾ ਦਿੱਤਾ ਸੀ ਅਤੇ ਇਸ ਤੋਂ ਪਹਿਲਾਂ ਇਹ ਹੋਇਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਕਰਤੇ ਧਰਤੇ ਨੇ, ਉਹਨਾਂ ਨੇ ਪਹਿਲਾਂ ਤਾਂ ਜਥੇਦਾਰ ਨੂੰ ਇਹ ਕਿਹਾ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਿਹੜੇ ਬੁਲਾਏ ਜਾਣ, ਪੁਰਾਣੇ ਕਿ ਨਵੇਂ?
ਜੀ। ਜੀ। ਹਾਂਜੀ।
ਅਤੇ ਫਿਰ ਉਹਨਾਂ ਨੇ ਕਿਹਾ ਵੀ ਦੋਨਾਂ ਨੂੰ ਹੀ ਬੁਲਾ ਲਓ। ਅਤੇ ਉਸ ਤੋਂ ਬਾਅਦ ਮਤਲਬ ਉਹ ਗੱਲ ਜਿਹੜੀ ਉਹ ਜਿਹੜੀ ਅੰਦਰੂਨੀ ਗੱਲ ਇਹ ਆ ਕਿ ਫਿਰ ਇਹ ਵਾਦ ਵਿਵਾਦ ਸ਼ੁਰੂ ਹੋਣ ਤੋਂ ਬਾਅਦ ਉਹ ਗੱਲ ਕਰਤੀ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਰਹਿਣ ਦਿਓ, ਜਿਹੜੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ ਦੇ ਮੈਨੇਜਰ ਨੇ, ਜਿਹੜੇ ਧਰਮ ਪ੍ਰਚਾਰ ਕਮੇਟੀ ਨਾਲ ਜੁੜੇ ਹੋਏ ਨੇ, ਉਹਨਾਂ ਦੀ ਇੱਕ ਬੈਠਕ ਆ ਜਿਹੜੀ ਉਹ ਬੁਲਾ ਲਓ ਅਤੇ ਇਸ ਬੈਠਕ ਦੇ ਵਿੱਚ ਜਿਹੜੇ ਉਹ ਮੁੱਦੇ ਨੇ ਜਿਹੜੇ ਜਿਨ੍ਹਾਂ ਦੀ ਮੈਂ ਗੱਲ ਕੀਤੀ ਆ, ਉਹ ਇਹ ਮੀਟਿੰਗ ਹੈ ਜਿਹੜੀ ਉਹ ਪਹਿਲਾਂ ਟਾਈਮ ਦਿੱਤਾ ਗਿਆ ਸੀ ਕਿ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋਊ।
ਜੀ। ਜੀ। ਹਾਂਜੀ। ਜੀ। ਹਾਂਜੀ।
ਫਿਰ ਉੱਥੋਂ ਬਦਲ ਕੇ ਉਹਦਾ ਜਿਹੜਾ ਸਥਾਨ ਸੀ ਉਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਸਕੱਤਰੇਤ ਬਣਾਇਆ ਗਿਆ, ਉਹ ਉੱਥੇ ਕਰਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਇਹ ਬੈਠਕ ਹੋਊਗੀ।
ਜੀ। ਹਾਂਜੀ।
ਪਰੰਤੂ ਹੋਇਆ ਕੀ ਕਿ ਜਥੇਦਾਰ ਅਕਾਲ ਤਖਤ ਸਕੱਤਰੇਤ 'ਚ ਬੈਠੇ ਉਡੀਕਦੇ ਰਹੇ ਅਤੇ ਗਿਆ ਉੱਥੇ ਕੋਈ ਨਹੀਂ।
ਜੀ। ਜੀ।
ਸੋ ਹੁਣ ਇਹ ਆ ਕਿ ਸ਼੍ਰੋਮਣੀ ਕਮੇਟੀ ਨੇ ਕੀ, ਸਵਾਲ ਖੜ੍ਹਾ ਹੋਇਆ ਇਹ ਕਿ ਸ਼੍ਰੋਮਣੀ ਕਮੇਟੀ ਨੇ ਕੀ ਆਪਣੇ ਹੀ ਥਾਪੇ ਹੋਏ ਜਥੇਦਾਰ ਨੂੰ ਨਕਾਰਤਾ, ਉਹਦੇ ਆਦੇਸ਼ ਮੰਨਣ ਤੋਂ ਇਨਕਾਰੀ ਹੋ ਗਿਆ।
ਜੀ। ਹਾਂਜੀ।
ਸੋ ਜੇ ਇਹੀ ਗੱਲ ਅੱਜ ਜਿਹੜੀ ਸ਼੍ਰੋਮਣੀ ਕਮੇਟੀ ਕਰਦੀ ਆ, ਤੇ ਇਹ ਗੱਲ ਜਦੋਂ ਦਸ ਨਵੰਬਰ ਨੂੰ ਸਰਬੱਤ ਖਾਲਸਾ ਨੇ ਜਥੇਦਾਰਾਂ ਨੂੰ ਨਕਾਰਿਆ ਸੀ, ਪੰਜ ਪਿਆਰਿਆਂ ਨੇ ਜਥੇਦਾਰਾਂ ਨੂੰ ਨਕਾਰਿਆ ਸੀ, ਤੇ ਜੇ ਉਦੋਂ ਸ਼੍ਰੋਮਣੀ ਕਮੇਟੀ ਇਸ ਗੱਲ ਨੂੰ ਪ੍ਰਵਾਨ ਕਰ ਲੈਂਦੀ ਤੇ ਅੱਜ ਪਰਿਸਥਿਤੀਆਂ ਨੇ ਜਿਹੜੀਆਂ ਉਹ ਕੁਝ ਹੋਰ ਹੋਣੀਆਂ ਸੀ।
ਜੀ। ਜੀ। ਬਿਲਕੁਲ।
ਪਰੰਤੂ ਜਿਹੜੀਆਂ ਅੰਦਰੂਨੀ ਗੱਲਾਂ ਨੇ ਸਾਹਮਣੇ ਆਈਆਂ ਨੇ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਆ, ਉਹਨੇ ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ ਕਿ ਤੂੰ ਇਹ ਮੀਟਿੰਗ ਤਾਂ ਬੁਲਾ ਲਈ ਆ, ਪਰੰਤੂ ਮੀਟਿੰਗ ਦੇ ਵਿੱਚ ਜੇ ਤੇਰੇ ਸਾਹਮਣੇ ਸਵਾਲ ਖੜੇ ਹੋਏ, ਜਿਹੜੇ ਤੂੰ ਮੁੱਦੇ ਲੈ ਕੇ ਬੈਠਾ, ਗੁਰੂ ਸਾਹਿਬ ਦੀ ਬੇਅਦਬੀ ਦਾ ਮੁੱਦਾ, ਉਹਦੇ ਤੇ ਤੂੰ,
ਜੀ। ਜੀ। ਜੀ।
ਉਸ ਤੋਂ ਇਲਾਵਾ ਏਕੇ ਦਾ ਮੁੱਦਾ, ਉਸ ਤੋਂ ਇਲਾਵਾ ਧਰਮ ਦੇ ਪ੍ਰਚਾਰ ਪ੍ਰਸਾਰ ਦਾ ਮੁੱਦਾ, ਵੀ ਇਹ ਸਵਾਲ ਇਸ ਤਰ੍ਹਾਂ ਦੇ ਨਾ ਖੜੇ ਹੋ ਜਾਣ ਕਿ ਤੈਨੂੰ ਉਹਦਾ ਜਵਾਬ ਦੇਣਾ ਔਖਾ ਹੋ ਜਾਵੇ।
ਜੀ।
ਸੋ ਉਸ ਤੋਂ ਬਾਅਦ ਫਿਰ ਉਹ ਮੀਟਿੰਗ ਆ ਜਿਹੜੀ ਉਹ ਰਸਮੀ ਤੌਰ 'ਤੇ ਤਾਂ ਕਹਿ ਦਿੱਤਾ ਗਿਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਪਹਿਲਾਂ ਮੈਂ ਪ੍ਰਧਾਨ ਆਪ ਅਕਾਲ ਤਖਤ ਦੇ ਜਥੇਦਾਰ ਨਾਲ ਗੱਲ ਕਰੂੰਗਾ ਤੇ ਉਸ ਤੋਂ ਬਾਅਦ ਮੀਟਿੰਗ ਬੁਲਾਈ ਜਾਊਗੀ।
ਜੀ।
ਪਰੰਤੂ ਹੋਇਆ ਇਹ ਆ ਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਹੀ ਥਾਪੇ ਹੋਏ ਜਥੇਦਾਰ ਨੂੰ ਪੂਰੀ ਤਰ੍ਹਾਂ ਨਕਾਰਤਾ।
ਜੀ। ਇਸ ਪੂਰੇ ਘਟਨਾਕ੍ਰਮ ਦਾ ਤੁਸੀਂ ਕੀ ਪ੍ਰਭਾਵ ਮਹਿਸੂਸ ਕਰਦੇ ਹੋ?
ਦੇਖੋ, ਜਿਹੜੀ ਗੱਲ ਇਹ ਠੀਕ ਹੈ ਕਿ ਜਥੇਦਾਰ ਨੇ ਜਿਹੜੇ ਉਹ ਸ਼੍ਰੋਮਣੀ ਕਮੇਟੀ ਦੇ ਗੁਲਾਮ ਨੇ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਸ਼੍ਰੋਮਣੀ ਕਮੇਟੀ ਆ ਜਿਹੜੀ ਉਹ ਬਾਦਲਾਂ ਦੀ ਗੁਲਾਮ ਆ।
ਜੀ। ਜੀ। ਜੀ।
ਸੋ ਜੋ ਹੁਣ ਤੱਕ ਅਸੀਂ ਗੱਲ ਕਰਦੇ ਸੀ ਕਿ ਅਕਾਲ ਤਖਤ ਦੇ ਜਥੇਦਾਰ ਆ, ਚਾਹੇ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਆ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਆ, ਉਹ ਪੂਰੀ ਤਰ੍ਹਾਂ ਬਾਦਲਾਂ ਦੇ ਗੁਲਾਮ ਨੇ।
ਜੀ। ਹਾਂਜੀ।
ਜੋ ਬਾਦਲਾਂ ਵੱਲੋਂ ਹੁਕਮ ਆਉਂਦਾ ਉਹਨੂੰ ਉਹ ਪ੍ਰਵਾਨ ਕਰਦੇ ਨੇ।
ਜੀ।
ਸੋ ਉਸ ਦੇ ਨਾਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਸੀ, ਕਿਉਂਕਿ ਜੇ ਅਕਾਲ ਤਖਤ ਦੇ ਜਥੇਦਾਰ ਦੇ ਸਤਿਕਾਰ ਨੂੰ ਠੇਸ ਲੱਗਦੀ ਆ ਤਾਂ ਉਹ ਉਹਦਾ ਉਹਦਾ ਸੰਬੰਧ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਆ, ਸੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਨੂੰ ਵੀ ਠੇਸ ਪਹੁੰਚਦੀ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਜੀ। ਜੀ।
ਸੋ ਅੱਜ ਜਿਹੜੀ ਕੌਮ ਦੇ ਵਿੱਚ ਆਪਾ ਧਾਪੀ ਪਈ ਹੋਈ ਆ, ਕੋਈ ਕਿਸੇ ਦੀ ਮੰਨਣ ਲਈ ਤਿਆਰ ਨਹੀਂ, ਸੋ ਉਹਦਾ ਉਹਦੇ ਪਿੱਛੇ ਕਾਰਨ ਕੀ ਆ ਕਿ ਅੱਜ ਕੋਈ ਜਿਹੜਾ ਧਰਮ ਦਾ ਕੁੰਡਾ ਹੈ ਉਹ ਸਿਆਸਤ 'ਤੇ ਨਹੀਂ ਰਿਹਾ।
ਜੀ।
ਸੋ ਠੀਕ ਹੈ, ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਜੇ ਗੁਰਦੁਆਰੇ ਦਾ ਗ੍ਰੰਥ ਹੀ ਮਾੜਾ ਤੇ ਗੁਰਦੁਆਰਾ ਨਹੀਂ ਢਾਹ ਦੇਣਾ ਚਾਹੀਦਾ।
ਹਾਂਜੀ।
ਜਿਹੜਾ ਕੁਝ ਅੱਜ ਹੋਇਆ, ਅਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਥਾਪੇ ਹੋਏ ਜਥੇਦਾਰ ਨੇ ਉਹਨਾਂ ਨੂੰ ਕੌਮ ਨਕਾਰ ਚੁੱਕੀ ਆ, ਪਰੰਤੂ ਜਿਸ ਤਰ੍ਹਾਂ ਹੁਣ ਸ਼੍ਰੋਮਣੀ ਕਮੇਟੀ ਨੇ ਮਤਲਬ ਇੱਕ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਕਿਉਂਕਿ ਉਹਨਾਂ ਉਹਨਾਂ ਦਾ ਤਾਂ ਹਾਲੇ ਹੈਗਾ ਨਾ, ਕਿਉਂਕਿ ਉਹਨਾਂ ਨੇ ਥਾਪਿਆ ਹੋਇਆ, ਜਿਸ ਤਰ੍ਹਾਂ ਮਤਲਬ ਉਹਨਾਂ ਦੇ ਹੁਕਮਾਂ ਨੂੰ, ਉਹਨਾਂ ਦੇ ਆਦੇਸ਼ਾਂ ਨੂੰ ਅੰਗੂਠਾ ਦਿਖਾਇਆ ਗਿਆ, ਉਹਦੇ ਉਹ ਨਾਲ ਇੱਕ ਬਹੁਤ ਮਾੜਾ ਪ੍ਰਭਾਵ ਆ ਜਿਹੜਾ ਉਹ ਜਾਂਦਾ।
ਹਾਂਜੀ। ਜੀ। ਹਾਂਜੀ। ਜੀ। ਜੀ। ਕਿਤੇ ਨਾ ਕਿਤੇ ਉਹ ਸਾਰਾ ਪ੍ਰਭਾਵ ਜਥੇਦਾਰ ਦੇ ਅਕਸ ਨੂੰ ਵਿਗਾੜਦਾ ਹੈ, ਨਾ ਕਿ ਇੱਕ ਵਿਅਕਤੀ ਦੇ, ਪੂਰੇ ਜਥੇਦਾਰ ਨੂੰ।
ਬਿਲਕੁਲ, ਕਿਉਂਕਿ ਬਿਲਕੁਲ ਬਿਲਕੁਲ ਕਿਉਂਕਿ ਜਥੇਦਾਰ ਸੰਸਥਾ ਹੈ, ਪੰਜ ਪਿਆਰੇ ਇੱਕ ਸੰਸਥਾ ਹੈ, ਸ਼੍ਰੋਮਣੀ ਕਮੇਟੀ ਇੱਕ ਸੰਸਥਾ, ਸ਼੍ਰੋਮਣੀ ਅਕਾਲੀ ਦਲ ਇੱਕ ਸੰਸਥਾ, ਸਿੱਖ ਸਟੂਡੈਂਟ ਫੈਡਰੇਸ਼ਨਾਂ ਨੇ ਜਿਹੜੀਆਂ ਉਹ ਇੱਕ ਸੰਸਥਾ ਨੇ, ਦਮਦਮੀ ਟਕਸਾਲ ਆ ਉਹ ਇੱਕ ਸੰਸਥਾ।
ਹਾਂਜੀ। ਜੀ।
ਇਹ ਜਿਹੜਾ ਕੁਝ ਹੋਇਆ ਇਹਦੇ ਨਾਲ ਇੱਕ ਸੰਸਥਾ ਨੂੰ ਬਹੁਤ ਵੱਡੀ ਢਾਹ ਜਿਹੜੀ ਉਹ ਲੱਗੀ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ।
ਇਹ ਅਸੀਂ ਭਾਵੇਂ ਕਿ ਉਹਨੂੰ ਜਥੇਦਾਰ ਪ੍ਰਵਾਨ ਨਹੀਂ ਕਰਦੇ, ਪਰੰਤੂ ਉਸ ਦੇ ਬਾਵਜੂਦ ਜੋ ਕੁਝ ਸ਼੍ਰੋਮਣੀ ਕਮੇਟੀ ਨੇ ਕੀਤਾ ਇਹ ਬੜਾ ਸ਼ਰਮਨਾਕ ਆ।
ਹਾਂਜੀ।
ਇਹ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਜਥੇਦਾਰ ਅੱਜ ਹੋਰ ਆ, ਕੱਲ੍ਹ ਹੋਰ ਆ, ਪਰਸੋਂ ਹੋਰ ਆ, ਇਹ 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 ਤਾਂ ਹੁੰਦਾ ਰਹਿਣਾ, ਪਰੰਤੂ ਜਿਹੜਾ ਜਥੇਦਾਰ ਦਾ ਸਤਿਕਾਰ ਆ ਉਹਨੂੰ ਜਿਸ ਤਰ੍ਹਾਂ ਇਹ ਇਹ ਠੇਸ ਪਹੁੰਚਾਈ ਗਈ ਆ, ਇਹ ਬੇਹੱਦ ਸ਼ਰਮਨਾਕ ਆ।
ਹਾਂਜੀ। ਜੀ। ਜੀ।
ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮਾੜੇ ਪ੍ਰਭਾਵ, ਮਾੜੇ ਨਤੀਜੇ ਆ, ਉਹ ਸਾਡੇ ਸਾਹਮਣੇ ਆਉਣਗੇ।
ਹਾਂਜੀ। ਹੁਣ ਜਦੋਂ ਜਥੇਦਾਰਾਂ ਨੂੰ ਖੁਦ ਸ਼੍ਰੋਮਣੀ ਕਮੇਟੀ ਨੇ ਨਕਾਰ ਦਿੱਤਾ ਤਾਂ ਇਸ ਮੌਕੇ ਜਥੇਦਾਰ ਸਾਹਿਬ ਨੂੰ ਕੀ ਕਰਨਾ ਚਾਹੀਦਾ ਹੈ?
ਦੇਖੋ ਬੀਬਾ, ਜੋ ਕੁਝ ਉਹਨਾਂ ਨੂੰ ਉਸ ਦਿਨ ਕਰਨਾ ਚਾਹੀਦਾ ਸੀ ਜਿਸ ਦਿਨ ਉਹਨਾਂ ਦੇ ਸਾਹਮਣੇ ਸੁਖਬੀਰ ਬਾਦਲ ਨੇ ਉਹ ਸੌਦਾ ਸਾਧ ਵਾਲੀ ਚਿੱਠੀ ਰੱਖੀ ਸੀ ਕਿ ਆਹ ਚਿ ਸੌਦਾ ਸਾਧ ਦੀ ਚਿੱਠੀ ਆ, ਇਹਨੂੰ ਪ੍ਰਵਾਨ ਕਰੋ, ਸੌਦਾ ਸਾਧ ਦਾ ਜਿਹੜਾ ਮਾਫੀਨਾਮਾ ਇਹਨੂੰ ਕਬੂਲ ਕਰੋ।
ਜੀ। ਹਾਂਜੀ।
ਜੋ ਕੁਝ ਉਹਨਾਂ ਨੂੰ ਉਸ ਦਿਨ ਕਰਨਾ ਚਾਹੀਦਾ ਸੀ, ਉਸ ਦਿਨ ਉਹਨਾਂ ਨੂੰ ਚਾਹੀਦਾ ਸੀ ਕਿ ਉਹ ਚਿੱਠੀ ਨੂੰ ਠੋਕਰ ਮਾਰ ਕੇ ਆਪਣਾ ਅਸਤੀਫਾ ਦੇ ਦਿੰਦੇ।
ਜੀ। ਜੀ।
ਅੱਜ ਉਹ ਕੌਮ ਦੇ ਸਹੀ ਮਾਇਨਿਆਂ 'ਚ ਜਥੇਦਾਰ ਹੁੰਦੇ, ਕੌਮ ਦੇ ਕੌਮ ਉਹਨਾਂ ਨੂੰ ਆਪਣੀਆਂ ਸਿਰ ਅੱਖਾਂ 'ਤੇ ਬਿਠਾ ਕੇ ਰੱਖਦੀ।
ਹਾਂਜੀ।
ਸੋ ਅੱਜ ਹੁਣ ਜਦੋਂ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਇਸ ਤਰ੍ਹਾਂ ਬੁਰੀ ਤਰ੍ਹਾਂ ਨਕਾਰਿਆ, ਇੱਕ ਤਰ੍ਹਾਂ ਅਸੀਂ ਕਹਿ ਸਕਦੇ ਕਿ ਜਲੀਲ ਕੀਤਾ, ਜਥੇਦਾਰ ਇਕੱਲਾ ਹੈ ਜਿਹੜਾ ਉਹ ਬੈਠਾ ਉਡੀਕ ਰਿਹਾ, ਕੋਈ ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦਾ ਕੋਈ ਮੁਲਾਜ਼ਮ ਆ ਜਿਹੜਾ ਉਹ ਵੀ ਉਹ ਉੱਥੇ ਤੱਕ ਨਹੀਂ ਪਹੁੰਚਿਆ।
ਜੀ। ਜੀ। ਜੀ।
ਸੋ ਇਹ ਜਿਸ ਤਰ੍ਹਾਂ ਜਥੇਦਾਰ ਨੂੰ ਅੱਜ ਸ਼੍ਰੋਮਣੀ ਕਮੇਟੀ ਨੇ ਜਲੀਲ ਕੀਤਾ, ਜੇ ਕਿਤੇ ਨਾ ਕਿਤੇ ਵੀ ਥੋੜ੍ਹੀ ਬਹੁਤੀ ਵੀ ਜ਼ਮੀਰ ਹੈਗੀ ਆ, ਅਣਖ ਹੈਗੀ ਆ, ਅਕਸਰ ਨੂੰ ਜਥੇਦਾਰ ਦੀ ਉਪਾਧੀ ਆ ਜਿਹੜੀ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਹਾਂਜੀ। ਜੀ।
ਉਸ ਉਪਾਧੀ ਚਾਹੇ ਅੱਜ ਕੌਮ ਨੇ ਖੋਹ ਲਈ ਆ, ਪਰੰਤੂ ਨਾਮ ਦੇ ਨਾਲ ਜਥੇਦਾਰ ਲੱਗਦਾ ਗਿਆਨੀ, ਬਿਲਕੁਲ।
ਜੀ। ਸ਼੍ਰੋਮਣੀ ਕਮੇਟੀ ਦੇ ਅਕੋਰਡਿੰਗ ਤਾਂ ਉਹ ਜਥੇਦਾਰ ਹੈ।
ਸੋ ਇਸ ਕਾਰਨ ਕਿਉਂਕਿ ਇਤਿਹਾਸ ਆ ਜਿਹੜਾ ਕੱਲ੍ਹ ਨੂੰ ਉਹਨੇ ਮਤਲਬ ਜਦੋਂ ਇਹਨਾਂ ਜਥੇਦਾਰਾਂ ਦੀ ਗੱਲ ਕਰਨੀ ਆ ਤੇ ਕਿਤੇ ਨਾ ਕਿਤੇ ਜੇ ਅੱਜ ਉਹਨਾਂ ਦੀ ਜ਼ਮੀਰ ਜਾਗ ਜਾਂਦੀ ਆ ਤੇ ਉਹਨਾਂ ਦੇ ਪਿਛਲੇ ਪਾਪ ਆ ਜਿਹੜੇ ਉਹ ਜ਼ਿਆਦਾ ਨਹੀਂ ਤਾਂ ਥੋੜ੍ਹੇ ਜ਼ਰੂਰ ਧੋਤੇ ਜਾਣਗੇ।
ਬਿਲਕੁਲ। ਹਾਂਜੀ। ਹਾਂਜੀ।
ਸੋ ਅੱਜ ਵੀ ਉਹਨਾਂ ਦਾ ਉਹਨਾਂ ਦਾ ਜਿਹੜਾ ਮੁੱਢਲਾ ਫਰਜ਼ ਬਣਦਾ ਕਿ ਆਪਣੀ ਆਤਮਾ ਦੀ ਆਵਾਜ਼ ਨੂੰ ਸੁਣਨ, ਜ਼ਮੀਰ ਦੀ ਆਪਦੀ ਆਵਾਜ਼ ਨੂੰ ਸੁਣਨ ਅਤੇ ਜਿਹੜੀ ਆਪਣਾ ਅਹੁਦਾ ਹੈ ਜਿਹੜਾ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਦਿੱਤਾ ਉਹਨੂੰ ਉਹਨੂੰ ਠੋਕਰ ਮਾਰ ਦੇਣ, ਆਪਣਾ ਅਸਤੀਫਾ ਜਿਹੜਾ, ਕਿਉਂਕਿ ਜਿਸ ਤਰ੍ਹਾਂ ਜਲੀਲ ਕੀਤਾ ਗਿਆ, ਸੋ ਇਹ ਇਹ ਜਲਾਲਤ ਦੀ ਹੱਦ ਆ।
ਜੀ। ਜੀ। ਜੀ।
ਜੇ ਹਾਲੇ ਵੀ ਉਹ ਇਸ ਨੂੰ ਕਬੂਲ ਕਰਦੇ ਨੇ ਤੇ ਫਿਰ ਮੈਂ ਸਮਝਦਾ ਕਿ ਉਹ ਜਿਉਂਦੇ ਇਨਸਾਨਾਂ ਦੇ ਵਿੱਚ ਤਾਂ ਉਹਨਾਂ ਨੂੰ ਸ਼ਾਮਲ ਨਹੀਂ ਸਮਝਿਆ ਜਾ ਸਕਦਾ।
ਜੀ। ਭਾਵੇਂ ਕਿ ਇਹ ਘਟਨਾ ਬਹੁਤ ਸ਼ਰਮਨਾਕ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ ਕਿਤੇ ਨਾ ਕਿਤੇ ਇਸ ਨੇ ਠੇਸ ਜ਼ਰੂਰ ਲਗਾਈ ਹੈ, ਤੁਸੀਂ ਇਸ ਠੇਸ ਦਾ ਕੀ ਪ੍ਰਭਾਵ ਮਹਿਸੂਸ ਕਰਦੇ ਹੋ?
ਦੇਖੋ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਵਾਕਿਆ ਹੀ ਬੇਹੱਦ ਸ਼ਰਮਨਾਕ ਤਾਂ ਹੈ ਹੀ ਆ ਘਟਨਾ ਜਿਹੜੀ, ਅਫਸੋਸਨਾਕ ਵੀ ਆ, ਚਿੰਤਾਜਨਕ ਵੀ ਆ, ਪਰੰਤੂ ਗੱਲ ਜਿਹੜੀ ਸਹੇ ਦੀ ਤੇ ਪਹਿੇ ਦੀ ਆ ਉਹ ਵੀ ਆ ਕਿ ਅਸੀਂ ਆਪਣਾ ਜਿਹੜਾ ਗ੍ਰੰਥੀ ਮਾੜੇ ਤੋਂ ਗੁਰਦੁਆਰਾ ਨਾ ਢਾਹ ਬੈਠੀਏ।
ਜੀ ਜੀ
ਸਾਡੀ ਇਹ ਬਹੁਤ ਮਹਾਨ ਸੰਸਥਾ, ਸਰਵਉੱਚ ਸੰਸਥਾ ਹੈ ਜਿਹੜੀ ਸਾਡੀ ਸਿੱਖ ਪੰਥ ਦੀ, ਅਸੀਂ ਇਹਦਾ ਮਾਣ, ਇਹਦਾ ਸਤਿਕਾਰ ਆ ਜਿਹੜਾ ਉਹਨੂੰ ਬਣਾ ਕੇ ਰੱਖਣਾ।
ਜੀ ਹਾਂਜੀ ਜੀ।
ਸੋ ਜਿਸ ਤਰ੍ਹਾਂ ਅੱਜ ਸ਼੍ਰੋਮਣੀ ਕਮੇਟੀ ਨੇ ਕੀਤਾ ਉਹ ਸ਼ਰਮਨਾਕ ਆ, ਉਹਨਾਂ ਤੋਂ ਇਸ ਤਰ੍ਹਾਂ ਦੀ ਉਮੀਦ ਆ ਜਿਹੜੀ ਉਹ ਕੀਤੀ ਜਾ ਸਕਦੀ ਆ। ਸਿਆਸੀ ਖੇਡ ਨੇ, ਸਿਆਸੀ ਗਲੰਬ ਨੇ, ਸੋ ਜੋ ਕੁਝ ਵੀ ਮਤਲਬ ਮਾੜੇ ਤੋਂ ਮਾੜਾ ਵੀ ਅਸੀਂ ਉਹਨਾਂ ਤੋਂ ਉਮੀਦ ਕਰ ਸਕਦੇ ਹਾਂ।
ਹਾਂਜੀ
ਸੋ ਪਰੰਤੂ ਕੌਮ ਨੂੰ ਜ਼ਰੂਰ ਚਾਹੀਦਾ ਕਿ ਅੱਜ ਜੋ ਕੁਝ ਵਾਪਰਿਆ ਉਹਦੇ ਲਈ ਅਸੀਂ ਸ਼੍ਰੋਮਣੀ ਕਮੇਟੀ ਨੂੰ ਪੂਰਨ ਰੂਪ ਦੇ ਵਿੱਚ ਜ਼ਿੰਮੇਵਾਰ ਠਹਿਰਾਉਂਦੇ ਹੋਏ ਸ਼੍ਰੋਮਣੀ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਆਕਾ ਬਾਦਲ ਕੇ ਨੇ, ਉਹਨਾਂ ਦੀ ਜਿਹੜੀ ਇਹ ਘਟਨਾ ਅੱਜ ਵਾਪਰੀ ਆ ਉਹਦੇ ਲਈ ਅਸੀਂ ਜਿੰਨੀ ਵੀ ਮਤਲਬ ਵਿਰੋਧਤਾ ਕਰ ਸਕਦੇ ਹਾਂ, ਜਿੰਨੀ ਨਿੰਦਿਆ ਕਰ ਸਕਦੇ ਹਾਂ, ਉਨੀ ਥੋੜ੍ਹੀ ਆ।
ਜੀ। ਜੀ। ਹਾਂਜੀ
ਅਤੇ ਗੁਰੂ ਕਿਰਪਾ ਕਰੇ ਸਾਡੇ ਇਹ ਜਿਹੜੇ ਜਥੇਦਾਰ ਨੇ ਇਹਨਾਂ ਇਹਨਾਂ ਦੀ ਜ਼ਮੀਰ ਨੂੰ ਜਗਾਵੇ ਅਤੇ ਸਵੇਰ ਦੀਆਂ ਜਿਹੜੀਆਂ ਖਬਰਾਂ ਜਿਹੜੀਆਂ ਲੱਗਣ, ਅਤੇ ਜੇ ਕਿਤੇ ਉਹਦੇ ਵਿੱਚ ਇੱਕ ਲਾਈਨ ਇਹ ਵੀ ਆ ਜਾਵੇ ਕਿ ਜਥੇਦਾਰ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਅਤੇ ਸ਼ਾਇਦ ਮਤਲਬ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ, ਸੋ ਇਹ ਸਾਰਾ ਜਿਹੜਾ ਘਟਨਾਕ੍ਰਮ ਵਾਪਰਿਆ ਉਹਦਾ ਜਿੰਨਾ ਨਾ ਪੱਖੀ ਪ੍ਰਭਾਵ ਗਿਆ ਉਹ ਕਿਤੇ ਨਾ ਕਿਤੇ ਹਾਂ ਪੱਖ 'ਚ ਜ਼ਰੂਰ ਬਦਲੂਗਾ ਜੇ ਜਥੇਦਾਰ ਅੱਜ ਦੀ ਤਰੀਕ ਦੇ ਵਿੱਚ ਇਸ ਤਰ੍ਹਾਂ ਦਾ ਕਦਮ ਆ ਜਿਹੜਾ ਉਹ ਚੁੱਕ ਲੈਂਦੇ ਨੇ।
ਹਾਂਜੀ ਜੀ। ਜੀ।
ਪਰੰਤੂ ਸਮੁੱਚੇ ਰੂਪ ਦੇ ਵਿੱਚ ਸਾਨੂੰ ਸਮੁੱਚੀ ਕੌਮ ਨੂੰ ਜੋ ਕੁਝ ਅੱਜ ਇਹ ਸ਼੍ਰੋਮਣੀ ਕਮੇਟੀ ਨੇ ਕਾਲਾ ਕਾਰਨਾਮਾ ਕੀਤਾ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਜ਼ਰੂਰ ਕਰਨੀ ਚਾਹੀਦੀ ਹੈ।
ਜੀ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਦੋਂ ਗੁਰੂ ਕੇ ਸਿੱਖਾਂ ਨੇ ਗੁਰੂ ਨੂੰ ਬੇਦਾਵਾ ਦਿੱਤਾ ਤੇ ਉਹ ਸਿੱਖਾਂ ਨੇ ਵਾਪਸ ਜਾ ਕੇ ਉਸ ਬੇਦਾਵੇ ਨੂੰ ਪੜਵਾਇਆ ਤੇ ਉਹ ਗੁਰੂ ਕੇ ਸਿੱਖ ਮੁਕਤੇ ਬਣ ਗਏ। ਸੋ ਫੈਸਲਾ ਜਥੇਦਾਰਾਂ ਦਾ ਹੈ ਕਿ ਉਹਨਾਂ ਨੇ ਇਤਿਹਾਸ ਨੂੰ ਦੁਬਾਰਾ ਦੁਹਰਾਉਣਾ ਹੈ ਜਾਂ ਨਹੀਂ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।